ਸ਼ਹਿਰ ਦੇ ਬਹਿਰਾਮਪੁਰ ਰੋਡ ਤੇ ਸਥਿਤ ਬਰਨਾਲਾ ਕਾਲੋਨੀ ਨੂੰ ਜਾਂਦੀ ਇਕਲੌਤੀ ਗਲੀ ਵਿੱਚ ਦੋ ਮਹੀਨੇ ਤੋਂ ਸੀਵਰੇਜ ਦਾ ਪਾਣੀ ਖੜਾ ਹੈ। ਕਾਲੋਨੀ ਵਿੱਚ ਜ਼ਿਆਦਾਤਰ ਦਿਹਾੜੀਦਾਰ ਰਹਿੰਦੇ ਨੇ, ਜਿਨ੍ਹਾਂ ਨੂੰ ਕਰੀਬ ਪੰਜਾਹ ਸਾਲ ਪਹਿਲਾਂ ਬਰਨਾਲਾ ਪਿੰਡ ਦੀ ਪੰਚਾਇਤ ਵੱਲੋਂ ਪਲਾਟ ਕੱਟ ਕੇ ਮੁਫਤ ਦਿੱਤੇ ਗਏ ਸਨ ਤੇ ਉਹਨਾਂ ਨੇ ਆਪਣੇ ਮਕਾਨ ਬਣਾਏ। ਇਸ ਵੇਲੇ ਪੱਚੀ ਤੋਂ ਤੀਹ ਘਰ ਕਾਲੋਨੀ ਵਿੱਚ ਬਣ ਚੁੱਕੇ ਨੇ। ਇਸ ਕਾਲੋਨੀ ਵਿੱਚ ਸੀਵਰੇਜ ਨਹੀਂ ਪਿਆ, ਪਰ ਕਾਲੋਨੀ ਦੇ ਬਾਹਰੋਂ ਲੰਘਦੇ ਬਹਿਰਾਮਪੁਰ ਰੋਡ ਦਾ ਸੀਵਰੇਜ ਅਕਸਰ ਬਲਾਕ ਰਹਿੰਦਾ ਹੈ, ਜਿਸ ਦਾ ਪਾਣੀ ਕਾਲੋਨੀ ਨੂੰ ਜਾਂਦੀ ਮੁੱਖ ਗਲੀ ਵਿੱਚ ਖੜਾ ਹੋ ਜਾਂਦਾ ਹੈ ਤੇ ਪਾਣੀ ਕਾਰਨ ਲੋਕਾਂ 'ਚ ਕਾਫੀ ਪਰੇਸ਼ਾਨੀਆਂ ਦਾ ਆਲਮ ਹੈ।
ਸਾਰੇ ਨਾ ਪਿਛਲੇ ਇੱਕ ਮਹੀਨੇ ਤੋਂ ਸੀਵਰੇਜ ਦੀ ਪ੍ਰੋਬਲਮ ਆ ਰਹੀ ਆ। ਸੀਵਰੇਜ ਉੱਪਰਲੀ ਜਿਹੜੀ ਗਲੀ ਆ, ਸ਼ਹਿਰ ਦੀ ਹੱਦ ਦੇ ਵਿੱਚ ਜਿਹੜੀ ਪੈਂਦੀ ਆ, ਉਹ ਸੀਵਰੇਜ ਬਲੋਕ ਆ। ਬਲੋਕ ਹੋਣ ਦੇ ਕਰਕੇ ਉਹਦਾ ਸਾਰਾ ਪਾਣੀ ਜਿਹੜਾ ਵਾ ਇਸ ਕਲੋਨੀ ਦੇ ਰਾਹ ਤੇ ਆ ਰਿਹਾ ਵਾ। ਇਸ ਕਲੋਨੀ ਦੇ ਵਿੱਚ ਛੋਟੇ ਛੋਟੇ ਬੱਚੇ ਆ ਜਿਹੜੇ ਸਵੇਰੇ ਸਕੂਲੇ ਜਾਂਦੇ ਆ, ਕੁਝ ਦਿਹਾੜੀਦਾਰ ਮੁਲਾਜ਼ਮ ਆ ਜਿਹੜੇ ਕੰਮਾਂ ਕਾਰਾਂ ਤੇ ਜਾਂਦੇ ਆ, ਪਰ ਮੇਨ ਰਾਹ ਜਿਹੜਾ ਵਾ ਉਹ ਇਹੀ ਆ। ਇੱਥੇ ਪਾਣੀ ਖਲੋਣ ਦੇ ਕਰਕੇ ਸਵੇਰੇ ਉਹਨਾਂ ਨੂੰ ਆਉਣ 'ਚ, ਸ਼ਾਮੀ ਘਰ ਜਾਣ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਹੋ ਰਹੀ ਆ। ਕਮੇਟੀ ਵਾਲਿਆਂ ਨੂੰ ਤੇਈ ਚਾਰ ਪੱਚੀ ਦੀ ਕੰਪਲੇਂਟ ਪਾਈ ਦੀ ਆ, ਕਿਸੇ ਬੰਦੇ ਨੇ ਆ ਕੇ ਦੇਖਿਆ ਨਹੀਂ, ਮੌਕੇ ਦਾ ਜਾਇਜ਼ਾ ਨਹੀਂ ਲਿਆ, ਨਾ ਕੋਈ ਸੁਣਵਾਈ ਹੋਈ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਮਾਨ ਸਰਕਾਰ ਨੂੰ ਵੀ ਕੋਈ ਵੀ ਬੰਦਾ ਜਿਹੜਾ ਕਮੇਟੀ ਦਾ ਆ ਕੇ ਇਹਦਾ ਜਾਇਜ਼ਾ ਲੇ ਤੇ ਇਹਦਾ ਹੱਲ ਕੀਤਾ ਜਾਏ, ਕਿਉਂਕਿ ਇਹਦਾ ਅੱਗੇ ਬਹੁਤ ਹੀ ਗਰਮੀ ਦੇ ਕਰਕੇ ਤੁਹਾਨੂੰ ਪਤਾ ਵੀ ਬਿਮਾਰੀਆਂ ਇੰਨੀਆਂ ਫੈਲਦੀਆਂ ਪਈਆਂ ਵਾ, ਕਰੋਨਾ ਦੁਬਾਰਾ ਆ ਰਿਹਾ ਵਾ। ਇਸ ਕਰਕੇ ਮੱਛਰ ਮਲੇਰੀਏ ਦੇ ਕਰਕੇ ਨਿੱਕੇ ਨਿੱਕੇ ਬੱਚੇ ਜਿਹੜੇ ਬਿਮਾਰ ਹੋ ਜਾਂਦੇ ਆ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ ਵੀ ਇਸ ਚੀਜ਼ ਦਾ ਜਿਹੜਾ ਹੱਲ ਕੀਤਾ ਜਾਏ ਜਲਦੀ ਤੋਂ ਜਲਦੀ। ਸਰ, ਘੱਟੋ ਘੱਟ ਇੱਥੇ ਵੀਹ ਤੋਂ ਪੱਚੀ ਘਰ ਆ ਔਰ ਪੰਦਰਾਂ ਤੋਂ ਸੋਲਾਂ ਨਿੱਕੇ ਨਿੱਕੇ ਬੱਚੇ ਆ ਜਿਹੜੇ ਆਪਣੇ ਸਰਕਾਰੀ ਸਕੂਲ ਪੜ੍ਹਦੇ ਆ। ਕੁਝ ਆਂਗਣਵਾੜੀ ਦੇ ਆ, ਕੁਝ ਕੁੜੀਆਂ ਵਾ ਜਿਹੜੀਆਂ ਏਜੰਸੀ ਦੇ ਵਿੱਚ ਲੱਗੀਆਂ ਵਾ ਵਿਚਾਰੀਆਂ, ਕੁਝ ਕੰਮਾਂ ਕਾਰਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਜਾਂਦੀਆਂ ਵਾ। ਹਾਂਜੀ ਹਾਂਜੀ ਇਹ ਪਿੰਡ ਬਰਨਾਲੇ ਦੀ ਕਲੋਨੀ ਹੈ ਸਰ, ਅਹ ਵਾਰਡ ਨੰਬਰ ਵਾਰਡ ਨੰਬਰ ਇੱਕ ਆ ਸ਼ਾਇਦ ਨਾ, ਵਾਰਡ ਨੰਬਰ ਇੱਕ ਪੈਂਦੀ ਹੈ, ਮੇਨ ਇਹ ਕਲੋਨੀ ਹੈ ਜੀ। ਔਰ ਇਹਦਾ ਕੋਈ ਵੀ ਬੰਦਾ ਜਿਹੜਾ ਵੀ ਇਹਦਾ
ਸਰ, ਗਲੀ ਦਾ ਸੀਵਰੇਜ ਪਿਆ ਪੂਰਾ ਬਲਾਕ ਹੋ ਗਿਆ ਦਾ, ਹਫਤਾ ਹੋ ਗਿਆ ਜੋ ਤੇ ਸਾਰਾ ਪਾਣੀ ਲੱਗੀ ਦੁਕਾਨ ਹੈ ਭੱਲਾ ਜਨਰਲ ਸਟੋਰ, ਉੱਥੋਂ ਸਾਰਾ ਓਵਰਫਲੋ ਹੋ ਕੇ ਸਾਰਾ ਇੱਧਰ ਆਣ ਡਿਆ। ਇੱਧਰ ਆ ਬਰਨਾਲੇ ਦੀ ਕਲੋਨੀ ਹੈ ਤੇ ਛੋਟੇ ਛੋਟੇ ਬੱਚੇ, ਕੁੜੀਆਂ ਕਾਲਜ ਜਾਂਦੀਆਂ ਨੇ, ਹੋਰ ਕੋਈ ਰਸਤਾ ਨਹੀਂ ਲੱਗਦਾ ਇਹਨਾਂ ਨੂੰ, ਇਹੋ ਰਸਤਾ, ਜੁੱਤੀਆਂ ਲਾ ਕੇ ਜਾਂਦੀਆਂ। ਬੜਾ ਮੁਸ਼ਕਲ ਹੋਇਆ, ਬੱਚੇ ਸਕੂਲ ਛੱਡਣੇ ਬੜੇ ਮੁਸ਼ਕਲ ਹੋਏ ਆ। ਸਾਰੇ ਸਮੈਲ ਇੰਨੀ ਆਂਦੀ ਹੈ, ਮੱਛਰ ਇੰਨਾ ਜ਼ਿਆਦਾ ਹੋ ਗਿਆ ਜੋ ਕਈ ਵਾਰੀ ਇੱਥੇ ਲੋਕਾਂ ਨੂੰ ਕਿਹਾ, ਉੱਥੇ ਕਮੇਟੀ ਘਰ ਵੀ ਗਏ ਆ, ਕੋਈ ਸੁਣਵਾਈ ਨਹੀਂ ਹੁੰਦੀ ਜੀ ਸਰ। ਹਾਂਜੀ ਹਾਂਜੀ, ਬਰਨਾਲਾ ਕਲੋਨੀ ਹੈ ਜੀ। ਕਾਫੀ ਬੜੀ ਵਾਰੀ ਕੰਪਲੇਂਟ ਕੀਤੀ ਹੈ, ਨਾ ਇੱਥੇ ਪੁੱਛਾ ਕਾਂਡੇ ਨਾ ਕੁਛ ਕਰਦੇ ਆ ਜੀ। ਘੱਟੋ ਘੱਟ ਪੱਚੀ ਤੀਹ ਘਰ ਨੇ ਜੀ ਅੱਗੇ ਜੀ।
ਸਮੱਸਿਆ ਸਾਨੂੰ ਇਹੀ ਹੈ ਕਿ ਸਾਡੇ ਗਲੀ ਦੇ ਵਿੱਚ ਸੀਵਰ ਦਾ ਪਾਣੀ ਹੈ ਬੜਾ ਆਂਡਿਆਂ ਦਾ, ਵੈਸੇ ਵੀ ਬੱਦਲ ਦਾ ਪਾਣੀ ਆਂਦਾ, ਇੱਥੋਂ ਦੀ ਸੁਣਵਾਈ ਨਹੀਂ ਹੋਣ ਦੀ ਦੀ। ਦਸ ਦਿਨ ਹੋ ਗਏ, ਮੈਂ ਡਿੱਗ ਪਈ ਬੜੀ ਜ਼ੋਰ ਦੀ ਤੇ ਮੇਰੀ ਬਾਂਹ ਟੁੱਟ ਗਈ ਦੀ ਉਦੋਂ ਦੀ। ਹਾਂਜੀ, ਇੱਥੋਂ ਡਿੱਗੀ ਮੈਂ ਮੋਟਰਸਾਈਕਲ ਤੇ। ਸਮੱਸਿਆ ਸਾਡੀ ਗਲੀ ਬਣੀ ਜਾਏ, ਇਹ ਗਲੀਆਂ ਬਣੀਆਂ ਜਾਣ ਤੇ ਇੱਥੋਂ ਦੀ ਸੁਣਵਾਈ ਹੋਏ, ਥੋੜਾ ਉੱਚਾ ਹੋਏ ਸਾਡਾ ਪਿਆ।
ਪਾਣੀ ਦੀ ਵੀ ਸਮੱਸਿਆ ਹੋਏ, ਸਾਡੀ ਕੋਈ ਨਾਲੀ ਨਹੀਂ ਹੈ, ਕੋਈ ਨਾਲੀ ਨਹੀਂ ਹੈ, ਕੋਈ ਸਾਡੀ ਗਲੀ ਨਹੀਂ ਹੈ ਹੈਗੀ।
ਲੋਕਾਂ ਦਾ ਹੀ ਗੰਦ ਰੋੜ ਰੋੜ ਕੇ
ਟੋਏ ਕੱਢ ਕੱਢ ਕੇ ਅਸੀਂ ਕਿੱਦਾਂ ਗੁਜ਼ਾਰਾ ਬੱਚਿਆਂ ਨਾਲ, ਨਿੱਕੇ ਨਿੱਕੇ ਬੱਚਿਆਂ ਨਾਲ ਕਰਦੇ ਪਏ ਆ। ਕੰਪਲੇਂਟ ਲਿਖਾਈ ਦੋ ਚਾਰ ਵਾਰੀ, ਐਨੀ ਉਹ ਦੱਬ ਛੱਡਦੇ ਨੇ, ਫੇਰ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਲਿਖਾਈ ਆ ਉਹਨਾਂ ਨੇ, ਉਹ ਲਿਖਾਈ ਦੁਕਾਨ ਵਾਲੇ ਨੇ। ਤੇ ਹੁਣ ਉਹ ਸਾਡੇ ਮੋਢੇ ਟੁੱਟ ਗਏ ਪਾਣੀ ਕੱਢ ਕੱਢ ਕੇ।
ਆਹੋ।
ਨਹੀਂ ਤੇ ਰਿਪੋਰਟ ਹੈ ਸਾਡੇ ਕੋਲ।
ਰੋਜ਼ ਅਸੀਂ ਨਹਾ ਲਈਏ, ਬਾਅਦ ਚੋਂ ਪਾਣੀ ਕੱਢ ਲਈਏ, ਨਹਾ ਲਈਏ, ਪਾਣੀ ਕੱਢ ਲਈਏ, ਕੀ ਫਾਇਦਾ ਆ?
ਚਲਿਆਂ ਦੇ ਉੱਤੇ ਸਾਡਾ ਇਲਾਜ ਕੋਈ
ਇਹ ਦੇਖੋ ਨਾ ਤੁਸੀਂ, ਦੇਖੋ ਹੁਣ ਕਿੰਨਾ ਪਾਣੀ ਹੈਗਾ ਜੇ ਹੈ। ਇਹ ਦੇਖੋ, ਐਦਾਂ ਹੀ ਅਸੀਂ ਵੀ ਡਿੱਗੇ ਸੀ।